ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਹੜ੍ਹ ਪੀੜਤ ਪਰਿਵਾਰ ਨੂੰ ਗਾਂ ਦਿੱਤੀ ਗਈ ਹੈ। ਸੋ ਪਰਿਵਾਰ ਦੇ ਵਿੱਚ ਇੱਕ ਨਵੀਂ ਉਮੀਦ ਦੀ ਸ਼ੁਰੂਆਤ ਹੋਈ ਹੈ। ਸੋ 13 ਲੀਟਰ ਦੁੱਧ ਦੇਣ ਵਾਲੀ ਇਹ ਗਾਂ ਹੜ੍ਹ ਪੀੜਤ ਪਰਿਵਾਰ ਨੂੰ ਦਿੱਤੀ ਗਈ ਹੈ, ਜਿਸ ਨਾਲ ਪਰਿਵਾਰ ਨੂੰ ਕਾਫੀ ਰਾਹਤ ਮਿਲ ਰਹੀ ਹੈ। ਸੋ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਪਹਿਲਾਂ ਹੀ ਭਾਈ ਗੁਰੂ ਇਕਬਾਲ ਸਿੰਘ ਜੀ ਦੀ ਅਗਵਾਈ ਵਿੱਚ ਨਿਸ਼ਕਾਮ ਸੇਵਾ ਚੱਲ ਰਹੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਬੀਬੀ ਕੋਲਾਂ ਜੀ ਭਲਾਈ ਕੇਂਦਰ ਤੋਂ, ਜਿੱਥੇ ਕਿ ਅੱਜ ਭਾਈ ਗੁਰੂ ਇਕਬਾਲ ਸਿੰਘ ਜੀ ਵੱਲੋਂ ਇੱਕ ਗਾਂ ਜੋ ਕਿ ਹੜ੍ਹ ਪੀੜਤ ਪਰਿਵਾਰ ਨੂੰ ਦਿੱਤੀ ਗਈ ਹੈ। ਸੋ ਇਸ ਮੌਕੇ ਤੇ ਇਹ ਵੀ ਕਵਾਂਗੇ ਕਿ ਹੜ੍ਹ ਪੀੜਤ ਲੋਕਾਂ ਲਈ ਸਿਰਫ ਰਾਸ਼ਨ ਜਾਂ ਦਵਾਈ ਨਹੀਂ, ਸੱਚੀ ਰਾਹਤ ਉਹ ਹੁੰਦੀ ਹੈ ਜੋ ਉਹਨਾਂ ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰੇ। ਸੋ ਇਹਨਾਂ ਸ਼ਬਦਾਂ ਨੂੰ ਅਮਲ ਵਿੱਚ ਲਿਆਂਦੇ ਹੋਏ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰ, ਜੋ ਕਿ ਪਿੰਡ ਮਿਆਦੀਆਂ ਕਲਾਂ ਦੇ ਅਜਨਾਲੇ ਦਾ ਰਹਿਣ ਵਾਲਾ ਹੈ, ਉਸ ਨੂੰ 13 ਲੀਟਰ ਦੁੱਧ ਦੇਣ ਵਾਲੀ ਗਾਂ ਸੌਂਪੀ ਗਈ ਹੈ। ਸੋ ਕਿਉਂਕਿ ਇਸ ਪਰਿਵਾਰ ਦੇ ਚਾਰ ਡੰਗਰ ਜੋ ਕਿ ਹੜ੍ਹ ਵਿੱਚ ਮਰ ਗਏ ਸਨ, ਉਹ ਰੋਜੀ ਰੋਟੀ ਲਈ ਲਗਭਗ ਜਿਹੜੇ ਕਿ ਮਰਹੂਮ ਹੋ ਗਏ ਚੁੱਕੇ ਸਨ। ਬੀਬੀ ਕੋਲਾਂ ਜੀ ਭਲਾਈ ਕੇਂਦਰ ਦੇ ਭਾਈ ਗੁਰ ਇਕਬਾਲ ਸਿੰਘ ਜੀ ਦੀ ਅਗਵਾਈ ਅਤੇ ਮਾਤਾ ਕੋਲਾਂ ਜੀ ਭਲਾਈ ਟਰਸਟ ਦੇ ਸੇਵਾਦਾਰਾਂ ਦੀ ਨਿਸ਼ਕਾਮ ਮਿਹਨਤ ਨਾਲ ਇਹ ਉਪਰਾਲਾ ਸਿਰਜਿਆ ਗਿਆ, ਜਿਸ ਵਿੱਚ ਹਰਪ੍ਰੀਤ ਸਿੰਘ ਨੂੰ ਇੱਕ ਗਾਂ ਨਾਲ ਇੱਕ ਵੱਛਾ ਵੀ ਦਿੱਤਾ ਗਿਆ ਹੈ। ਸੋ ਭਵਿੱਖ ਵਿੱਚ ਇਹ ਲੋਕ ਆਪਣਾ ਰੋਜ਼ਗਾਰ ਕਰ ਸਕਣ। ਸੋ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਜਿਹੜਾ ਕਿ ਇਹ ਉਪਰਾਲਾ ਹੈ, ਉਹ ਵਧੀਆ ਕੀਤਾ ਗਿਆ ਹੈ। ਸੋ ਭਾਈ ਗੁਰ ਇਕਬਾਲ ਸਿੰਘ ਜੀ, ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ ਜੀ ਇਸ ਮੌਕੇ ਤੇ ਪਹੁੰਚੇ ਅਤੇ ਪਰਿਵਾਰ ਨੂੰ ਇਹ ਗਾਂ ਦੇ ਕੇ ਇੱਕ ਚੰਗੀ ਰੋਜ਼ਗਾਰ ਦੀ ਜਿਹੜੀ ਕਿ ਉਹਨਾਂ ਨੂੰ ਮਿਹਨਤ ਕਰਨ ਲਈ ਇਹ ਦਿੱਤੀ ਗਈ ਹੈ। ਸੋ ਵਧੀਆ ਉਪਰਾਲਾ ਜਿਹੜਾ ਕਿ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਭਲਾਈ ਕੇਂਦਰ ਵੱਲੋਂ ਰਾਸ਼ਨ, ਮੈਡੀਕਲ ਸਹਾਇਤਾ, ਲੰਗਰ, ਕੱਪੜੇ, ਕੰਬਲ, ਮੱਛਰਦਾਨੀਆਂ, ਫੋਲਡਿੰਗ ਬੈੱਡ, ਬਿਸਤਰੇ, ਸ਼ਾਲਾਂ ਅਤੇ ਹੋਰ ਵੀ ਸੇਵਾਵਾਂ
ਦਸਾਂ ਪਾਤਸ਼ਾਹੀਆਂ ਜੀ ਦੇ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਇਹ ਨਵੀਂ ਸ਼ੁਰੂਆਤ ਪਸ਼ੂ ਪਾਲਣ ਰਾਹੀਂ ਰੋਜ਼ਗਾਰ ਮੁਹੱਈਆ ਕਰਵਾਉਣ ਵਾਲੀ ਇੱਕ ਵੱਡਾ ਜਿਹੜਾ ਕਦਮ ਸਾਬਤ ਕੀਤਾ ਗਿਆ।
ਵਾਹਿਗੁਰੂ, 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 ਧੰਨ ਗੁਰੂ, ਧੰਨ ਗੁਰੂ ਪਿਆਰੇ।
ਸੋ ਭਾਈ ਸਾਹਿਬ ਵੱਲੋਂ ਅਰਦਾਸ ਕਰਕੇ ਇਹ ਕਾਰਵਾਈ, ਇਹ ਜਿਹੜਾ ਕਿ ਸੇਵਾ ਹੈ, ਇਹ ਉਲੀਕੀ ਗਈ ਹੈ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ ਜੀ, ਆਪ ਜੀ ਦੀ ਨਗਰੀ ਵਿੱਚ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਜੋ ਹੜ੍ਹਾਂ ਦਾ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਉਹ ਪੀੜਤ ਪਰਿਵਾਰ ਨੇ ਉਸ ਸੰਬੰਧ ਵਿੱਚ ਜੋ ਸੰਗਤਾਂ ਵਿੱਚ ਅਨਾਉਂਸ ਕੀਤਾ ਸੀ ਕਿ ਪਹਿਲੇ ਪੜਾਅ ਵਿੱਚ ਜਿੱਥੇ ਤਕਰੀਬਨ 15 ਦਿਨਾਂ ਤੋਂ ਰਾਸ਼ਨ ਤੇ ਹੋਰ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਆਪ ਜੀ ਲੈ ਰਹੇ ਹੋ, 13 ਮੱਝਾਂ ਗਊਆਂ ਦੀ ਅਨਾਉਂਸਮੈਂਟ ਕੀਤੀ ਸੀ।
ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਦੀਆਂ ਝਲਕੀਆਂ ਅਤੇ ਕੀ ਕਹਿਣਾ ਹੈ ਭਾਈ ਗੁਰ ਇਕਬਾਲ ਸਿੰਘ ਜੀ ਦਾ।
ਇਹ 13 ਤੋਂ ਬਾਅਦ ਅਗਲੀਆਂ 13 ਫੇਰ ਆਪ ਜੀ ਅੱਜ ਪਹਿਲੀ ਗਾਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੋ ਹਰਪ੍ਰੀਤ ਸਿੰਘ ਅਜਨਾਲਾ ਸਾਈਡ ਵੱਲ ਪਿੰਡ ਮਿਆਦੀਆਂ। ਇਸ ਪਰਿਵਾਰ ਦੇ ਪਸ਼ੂ ਜਿਹੜੇ ਉਹ ਚੜ੍ਹਾਈ ਕਰ ਗਏ। ਇੱਕ ਕੱਲ੍ਹ ਕੀਤਾ, ਕਿਉਂਕਿ ਇਹਨਾਂ ਦੀ ਪਹਿਲੀ ਗਾਂ ਪਾਣੀ 'ਚ ਡੁੱਬੀ ਰਹੀ 4-5 ਦਿਨ, ਤੇ ਇਸ ਕਰਕੇ ਪਹਿਲੀ ਗਾਂ ਇਸ ਪਰਿਵਾਰ ਨੂੰ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਤੁਹਾਡੀ ਕਿਰਪਾ ਦੇ ਨਾਲ ਹਾਜ਼ਰੀ ਲਾਈ ਜਾ ਰਹੀ ਹੈ। ਸਭ ਸੰਗਤਾਂ ਦੀ ਕਿਰਪਾ, ਸੰਗਤਾਂ ਅਸੀਸਾਂ ਬਖਸ਼ੀਆਂ। ਆਪ ਜੀ ਆਗਿਆ ਬਖਸ਼ੋ, ਗੁਰਮੰਤਰ ਮੂਲ ਮੰਤਰ ਜਾਪ ਦੀ ਅਰਦਾਸ, ਭੁੱਲ ਚੁੱਕ ਦੀ ਖਿਮਾ। ਜੋ ਜੀ ਆਵੇ ਸੋ ਰਾਜੀ ਜਾਵੇ, ਨਾਨਕ ਨਾਮ ਚੜ੍ਹਦੀ ਕਲਾ।
ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।
ਰੱਸੀ ਫੜ ਲੈ ਜਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇੱਕ ਜੈਕਾਰਾ ਸੰਗਤਾਂ ਬੁਲਾ ਦਿਓ।
ਬੋਲੇ ਸੋ
ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਇਹ ਮਹਾਰਾਜ, ਤੁਸੀਂ ਰੈੱਡ ਕਰੋ ਸਾਰੇ, ਸਰੋਪਾ ਪਾਓ ਇਹਨੂੰ, ਫੜਿਓ ਹੱਥ।
ਫੜੋ ਇੱਕ ਪਾਸੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ।
ਲਓ ਜੀ, ਆਪਣਾ ਵਧੀਆ ਕਾਰੋਬਾਰ।
ਜਿਹੜੇ ਇਹਨਾਂ ਦੇ ਨਾਲ ਆਏ ਨੇ, ਉਹ ਵੀ ਪ੍ਰਸ਼ਾਦ ਲੈ ਲੈਣ। ਧੰਨਵਾਦ। ਪੂਰੇ ਪਿਆਰ ਨਾਲ ਖੜਨਾ ਇਹਨਾਂ ਸਾਰਿਆਂ ਨੂੰ। ਇਹਨਾਂ ਗੱਡੀ 'ਚ ਹੀ ਜਾਣਾ ਹੀ ਤੇਰੀ, ਐਡਜਸਟ ਕਰੀਂ ਆਪੇ ਹੀ। ਬੋਲੇ ਸੋ ਨਿਹਾਲ। ਜਿਹੜੇ ਨਾਲ ਆਏ ਆ ਇਹਨਾਂ ਦੇ। ਸੋ ਨਿਹਾਲ।
ਦਾੜ੍ਹੀ ਦੀ ਪ੍ਰੇਰਨਾ ਦੇ ਦਿਓ, ਦਾੜ੍ਹੀ ਰੱਖ।
ਹਾਂਜੀ, ਹਾਂਜੀ। ਗੱਲ ਚਲੋ ਤੁਹਾਡੇ ਨਾਲ ਮਿਲਦੀ। ਸਿੱਖ ਹੈ, ਹਰਪ੍ਰੀਤ ਸਿੰਘ ਹੈ। ਤੇ ਅੱਜ ਵੇਖੋ ਇੱਕ ਅੰਮ੍ਰਿਤਸਰ ਦੀਆਂ ਸੰਗਤਾਂ ਪਿਆਰ ਕਰ ਰਹੀਆਂ ਤੇ ਦਾੜ੍ਹੀ ਦਾ ਵੀ ਹੋ ਸਕੇ ਤੇ ਅਗਾਂਹ ਭਾਵੇਂ ਪਹਿਰਾ ਰੱਖ ਲਓ ਇਹਨੂੰ ਰੱਖਣ ਦਾ ਹੀ। ਜੇ ਤੇਰਾ ਮਨ ਹੋਵੇ ਤੇ ਜੈਕਾਰਾ ਅੱਜ ਬੁਲਾ ਦੇ। ਇਹ ਪਿਆਰ ਮਿਲਣਾ ਕਿਤੇ ਤੈਨੂੰ ਵੇ। ਜੈਕਾਰਾ ਬੁਲਾ ਦੇ ਅੱਜ। ਯਾਰ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਸਮੇਂ-ਸਮੇਂ ਦੇ ਉੱਤੇ ਜਿਵੇਂ ਵੀ ਇਹ ਸਾਰਾ ਆਪਣਾ ਰਾਸ਼ਨ ਬਹੁਤ ਹੋ ਚੁੱਕਾ ਸੀ ਤੇ ਫਿਰ ਹੋਰ ਸਮਾਨ ਜਿਹੜੇ ਘਰਾਂ ਵਿੱਚ ਲੋੜ ਨੇ, ਸਾਰੇ ਪੱਤਰਕਾਰਾਂ ਨੂੰ ਪਤਾ ਹੈ, ਉਹ ਸਾਰੇ ਭੇਜੇ ਗਏ। ਹੁਣ ਵੇਖੋ ਇਹ ਕਿੰਨੀ ਇਹਦੇ ਚਿਹਰੇ ਤੇ ਖੇੜਾ ਹੈ। ਕੱਲ੍ਹ ਇਹਨਾਂ ਨੇ ਫੋਟੋਆਂ ਭੇਜੀਆਂ ਇਹਨਾਂ ਦੀ। ਕਿੰਨੇ ਪਸ਼ੂ ਸੀ ਤੁਹਾਡੇ?
ਚਾਰ ਅੱਗੇ ਮਰ ਗਏ।
ਚਾਰ ਪਸ਼ੂ ਇਹਨਾਂ ਦੇ ਮਰ ਗਏ। ਤੇ ਅਸੀਂ ਚਲੋ ਜਿੰਨੇ ਜੋਗੇ ਹੈਗੇ ਆ, ਪਹਿਲਾ ਪਸ਼ੂ ਇਹਨਾਂ ਨੂੰ ਹਾਜ਼ਰੀ ਲਾ ਰਹੇ ਆ। ਤੇ ਇੱਕ ਕੱਲ੍ਹ ਡੈਥ ਹੋਈ ਪਸ਼ੂ ਦੀ, ਕਿਉਂਕਿ ਉਹ 4-5 ਦਿਨ ਪਾਣੀ 'ਚ ਰਿਹਾ ਤੇ ਬੇਸੁਰਤ ਰਿਹਾ ਕੁਝ ਦਿਨ, ਤੇ ਉਹਦੇ ਜਦੋਂ ਫੋਟੋਆਂ ਭੇਜੀ, ਸਾਡੇ ਕੋਲ ਵੇਖਿਆ ਨਹੀਂ ਗਿਆ। ਅਸੀਂ ਫਿਰ ਭੋਲੂ ਭਾਈ ਜਿਹੜੇ ਸਾਰਾ ਇਸ ਚੀਜ਼ ਨੂੰ ਕਵਰ ਕਰ ਰਹੇ ਆ, ਉਹਨਾਂ ਨੂੰ ਬੇਨਤੀ ਕੀਤੀ ਕਿ ਇਹ ਕਾਰਵਾਈ ਸਭ ਤੋਂ ਪਹਿਲੇ ਪਾਓ। ਤੇ ਇਹਦੇ ਵਿੱਚ ਸਾਰੀ ਸੇਵਾ ਭਲਾਈ ਕੇਂਦਰ, ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਹੋ ਰਹੀ ਹੈ ਤੇ ਰੈੱਡ ਕਰਾਸ ਤੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਇਹ ਸਾਨੂੰ ਮਤਲਬ ਬਈ ਇਨਕੁਆਰੀ ਪਾਉਣ ਦੇ ਵਿੱਚ ਬਹੁਤ ਵਧੀਆ ਸਾਨੂੰ ਸਹਾਰਾ ਦੇ ਰਹੇ ਆ ਵੀ ਸਹੀ ਘਰ 'ਚ ਚੀਜ਼ ਜਾਵੇ। ਜੋ ਸਾਨੂੰ ਡੀਸੀ ਸਾਹਿਬ ਨੇ ਲਿਸਟਾਂ ਭੇਜੀਆਂ ਬਬਲੂ ਭਾਜੀ, ਉਹਦੇ ਵਿੱਚ ਸਰਪੰਚ ਦਾ ਨੰਬਰ, ਹਰ ਪਿੰਡ ਦਾ ਨਾਂ, ਸਰਪੰਚ ਦਾ ਨੰਬਰ, ਗ੍ਰੰਥੀ ਸਿੰਘ ਦਾ ਨੰਬਰ, ਚੌਂਕੀਦਾਰ ਦਾ ਨੰਬਰ, ਪਟਵਾਰੀ ਦਾ ਨੰਬਰ, ਸਾਰਿਆਂ ਦੇ ਬਈ ਸਾਰੀ ਇਨਕੁਆਰੀ ਕਰਕੇ ਵੀ ਸਹੀ ਘਰ ਵਿੱਚ ਚੀਜ਼ ਜਾਵੇ। ਉਹ ਵੀ ਅਸੀਂ ਰੈੱਡ ਕਰਾਸ ਤੇ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਖੋਜ ਇਨਕੁਆਰੀ ਸਾਨੂੰ ਸਹੀ ਨਾਲ ਨਾਲ ਪੂਰਾ ਇਨਕੁਆਰੀ ਸਾਥ ਦੇ ਰਹੇ ਹੋ ਜੀ। ਇਹ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰੈੱਡ ਕਰਾਸ ਵਾਲੇ ਆਪ ਆਏ ਨੇ ਚੱਲ ਕੇ। ਮੇਰੇ ਵੀਰ ਜੀ, ਕੀ ਨਾਂ ਹੈ ਜੀ?
ਮਸੀਹ ਹੈ ਸਰ।
ਹਾਂ।
ਸੈਮਸੰਗ।
ਸੈਮ ਦਿੱਤਾ ਜਾ ਰਿਹਾ ਹੈ।
ਸੈਮਸੰਗ।
ਬੋਲੇ ਸੋ ਨਿਹਾਲ। ਇਹ ਪ੍ਰਸ਼ਾਦ ਹੋਰ ਵੇਖ ਲਓ ਕੋਈ।
ਭੈਣ ਜੀ ਹੈਗੇ ਨਾਲ।
ਇੱਕ ਧੰਨਵਾਦ ਹੈ। ਲਿਸਟਾਂ ਮੈਂ ਪੜ੍ਹੀਆਂ ਤੁਹਾਡੀਆਂ, ਬਹੁਤ ਮਿਹਨਤ ਨਾਲ ਬਣਾਈਆਂ ਤੁਸੀਂ। ਸਾਨੂੰ ਬੜੀ ਆਸਾਨੀ ਹੋ ਗਈ ਇਨਕੁਆਰੀ ਪਾਉਣ ਤੁਹਾਡੀਆਂ ਲਿਸਟਾਂ ਤੋਂ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਰਾਸ਼ਨ ਦੀ ਸੇਵਾ ਹੋ ਰਹੀ ਹੈ, ਰਾਸ਼ਨ ਬਹੁਤ ਸਾਰਾ ਹੋਣ ਕਰਕੇ ਸੂਟਾਂ ਦੀ ਸੇਵਾ, ਚਾਦਰਾਂ ਦੀ ਸੇਵਾ, ਕੋਟੀਆਂ ਦੀ ਸੇਵਾ, ਮੱਛਰਦਾਨੀਆਂ ਦੀ ਸੇਵਾ ਤੇ ਜੋੜਿਆਂ ਦੀ ਸੇਵਾ, ਕੰਬਲਾਂ ਦੀ ਸੇਵਾ। ਆਉਣ ਵਾਲੇ ਦਿਨਾਂ ਵਿੱਚ ਫੋਲਡਿੰਗ ਬੈੱਡ ਤੇ ਗੱਦੇ, ਬਿਸਤਰੇ, ਸਿਰਹਾਣੇ, ਕੰਬਲ ਦੂਜੇ ਵੱਡੇ ਮੋਟੇ, ਉਹ ਵੀ ਮਤਲਬ ਹੁਣ ਇਹ ਚੀਜ਼ਾਂ ਘਰਾਂ 'ਚ ਲੋੜ ਨੇ। ਤੇ ਇਹਦੇ ਵਿੱਚ ਅਨਾਉਂਸ ਕੀਤਾ ਸੀ 13 ਮੱਝਾਂ ਗਾਵਾਂ ਹਾਜ਼ਰੀ ਲਾਵਾਂਗੇ, ਪਰ ਮਤਲਬ 13 ਤੋਂ ਬਾਅਦ ਵੀ ਆਪਾਂ ਅਗਲੇ 13 ਵੀ ਕਰਾਂਗੇ ਜਦੋਂ ਇਹ ਪੂਰੇ। ਅੱਜ ਪਹਿਲੀ ਗਾਂ ਜਿਹੜੀ ਹੈ ਹਰਪ੍ਰੀਤ ਸਿੰਘ, ਪਿੰਡ ਮਿਆਦੀਆਂ ਪਿੰਡ ਹੈ ਅਜਨਾਲੇ ਦੇ ਕੋਲ, ਉਹਨਾਂ ਨੂੰ ਇਹ ਪਹਿਲੀ ਗਾਂ ਨਾਲ ਵੱਛਾ ਵੀ ਗਾਂ ਦਾ ਇਹ ਅੱਜ ਸੌਂਪਿਆ ਗਿਆ। ਇਹ ਸਭ ਆਪ ਜੀ ਦੀਆਂ ਸੰਗਤ ਦੀਆਂ ਅਸੀਸਾਂ ਨੇ। ਸਾਨੂੰ ਪ੍ਰਸ਼ਾਸਨ ਵੀ ਬਹੁਤ ਸਾਥ ਦੇ ਰਿਹਾ ਹੈ ਇਨਕੁਆਰੀ ਕਰਨ ਵਿੱਚ। ਆ ਰੈੱਡ ਕਰਾਸ ਵਾਲੇ ਆਏ ਨੇ ਵੀਰ ਜੀ, ਇਹ ਵੀ ਸਾਰੀ ਟੀਮ ਪੂਰੀ ਬਾਂਹ ਬਣ ਕੇ ਸਾਥ ਦਿੰਦੀ ਹੈ ਇਨਕੁਆਰੀ ਵਿੱਚ ਸਾਨੂੰ, ਕਿਉਂਕਿ ਇਹਨਾਂ ਦੇ ਰੋਜ਼ ਦੇ ਕੰਮ ਨੇ, ਪ੍ਰੈਕਟਿਸ ਹੈ ਇਹਨਾਂ ਨੂੰ, ਤੇ ਉਹ ਸਹੀ ਚੀਜ਼ ਸਹੀ ਘਰ ਜਾਵੇ ਜਿੱਥੇ ਲੋੜ ਹੈ। ਇਹ ਅੱਜ।
ਹੋ ਗਈ ਤੇ ਅਸੀਂ ਚਲੋ ਇੱਕ ਦੀ ਕਰਕੇ ਇਹ ਮੱਝ, ਇਹ ਗਾਂ ਜਿਹੜੀ ਹੈ 13 ਕਿਲੋ, ਹਾਂਜੀ, 13 ਕਿਲੋ ਦੁੱਧ ਦਿੰਦੀ ਗੁਰੂ ਸਾਹਿਬ ਦੀ ਕਿਰਪਾ ਨਾਲ। ਉਹ 3 ਕਿਲੋ ਘਰ ਵੀ ਵਰਤ ਲੈਣ, 10 ਕਿਲੋ ਵੀ ਵੇਚ ਲੈਣ ਤੇ ਇੱਕ ਰੋਜੀ ਬਣ ਜਾਣੀ ਇਹਨਾਂ ਦੀ। ਇਹ ਭਲਾਈ ਕੇਂਦਰ ਵੱਲੋਂ ਹਾਜ਼ਰੀ ਲਾਈ ਜਾ ਰਹੀ ਹੈ। ਆਪ ਜੀ ਦੀ ਸੀਸ ਰਵੇ।
ਬੀਬੀ ਕੋਲਾ ਜੀ, ਜਿੱਥੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ, ਉੱਥੇ ਹੀ ਕਿਤੇ ਨਾ ਕਿਤੇ ਰੋਜ਼ਗਾਰ ਵੀ ਦਿੱਤਾ ਜਾ ਰਿਹਾ ਇਸ ਤਰ੍ਹਾਂ ਪਸ਼ੂ ਦੇ ਕੇ, ਕਿ ਕਈਆਂ ਲੋਕਾਂ ਦੇ ਜਿਹੜੇ ਕਿ ਪਸ਼ੂ ਡੰਗਰ ਮਾਲ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਜਿਹੜਾ ਕਿ ਤੁਸੀਂ ਪ੍ਰੋਵਾਈਡ ਕਰ ਰਹੇ ਹੋ।
ਹਾਂਜੀ, ਇਹ ਰੋਜ਼ਗਾਰ ਹੀ ਹੈ ਜੀ। ਇਹ ਇਹਨਾਂ ਨੇ ਜਦੋਂ ਕੁਝ ਘਰ ਵਰਤ ਕੇ ਦੁੱਧ ਬਾਕੀ ਸੇਲ ਕਰਨਾ ਤੇ ਇਹ ਮਤਲਬ ਵੀ ਰੋਜ਼ਗਾਰ ਆਪੇ ਇਹਨਾਂ ਦਾ ਬਣ ਜਾਣਾ। ਇੱਕ ਗੱਲ ਮੈਂ ਭੁੱਲ ਗਿਆ ਵੀ ਇਹ ਹੋਰ ਹਫਤੇ ਤੱਕ ਬਾਲੇ, ਇੱਟਾਂ, ਜਿਹੜੀ ਦੂਜੀ ਇੱਟ ਹੁੰਦੀ ਆ, ਟਾਈਲਾਂ ਜਿਹੜੀਆਂ ਛੱਤ ਵਾਲੀਆਂ, ਤੇ ਇੱਕ ਹੋਰ ਕੀ ਸੀ, ਇਹ ਸੀਮਟ, ਇਹ ਜਿਨ੍ਹਾਂ ਦੀ ਮਤਲਬ ਛੱਤਾਂ ਡਿੱਗ ਪਈਆਂ, ਉਹ ਵੀ ਜਿਹੜੀ ਉਹ ਸਾਰੀ ਮੀਟਿੰਗ ਚੱਲ ਰਹੀ ਹੈ, ਕੋਈ ਕਾਰਵਾਈ ਜਿਹੜੀ।
हाँ जी सर, जो आज बीबी कोला जी भलाई केंद्र ने ये सेवा की है, क्या कहना चाहते हैं आप?
ਬੀਬੀ ਕੌਲਾ ਜੀ ਭਲਾਈ ਕੇਂਦਰ ਦੇ ਮਹਾਪੁਰਸ਼ ਸੰਤ ਬਾਬਾ ਗੁਰੂ ਇਕਬਾਲ ਸਿੰਘ ਜੀ ਤੇ ਉਹਨਾਂ ਦੇ ਸਾਰੇ ਹੀ ਪੈਰੋਕਾਰਾਂ ਨੇ ਡੀਸੀ ਮੈਮ ਨੂੰ ਇਹ ਕਿਹਾ ਸੀ ਕਿ ਜਿੰਨੇ ਵੀ ਛੋਟੇ ਕਿਸਾਨਾਂ ਤੇ ਮਜ਼ਦੂਰਾਂ ਦੇ ਡੰਗਰ ਜਿਹੜੇ ਹੜ੍ਹ ਦੇ ਵਿੱਚ ਰੁੜ ਗਏ ਹਨ ਜਾਂ ਮਰ ਗਏ ਹਨ, ਉਹਨਾਂ ਦੇ ਲਈ ਇਹਨਾਂ ਨੇ ਸੇਵਾ ਦਾ ਬੀੜਾ ਚੱਕਿਆ। ਤੇ ਮੈਨੂੰ ਅੱਜ ਇੱਥੇ ਆ ਕੇ ਪਤਾ ਲੱਗਾ ਕਿ ਅੱਜ ਇਹਨਾਂ ਨੇ ਪਹਿਲੀ ਗਊ ਜਿਹੜੀ ਆ 13 ਲੀਟਰ ਦੁੱਧ ਦਿੰਦੀ ਆ, ਉਹ ਪਿੰਡ ਮਿਆਦੀਆਂ ਦੇ ਹਰਪ੍ਰੀਤ ਸਿੰਘ ਨੂੰ ਜਿਹੜੀ ਦਿੱਤੀ ਆ, ਤਾਂ ਕਿ ਉਹਦਾ ਰੋਜ਼ਗਾਰ, ਰੋਜ਼ੀ ਰੋਟੀ ਚੱਲ ਸਕੇ, ਕਿਉਂਕਿ ਉਹਦੇ ਚਾਰ ਜਿਹੜੇ ਡੰਗਰ ਸੀ ਉਹ ਮਰ ਚੁੱਕੇ ਸਨ। ਤੋ ਡੀਸੀ ਮੈਮ ਵੀ ਜਿਹੜਾ ਸਾਡਾ ਇਹ ਬੀਬੀ ਕੌਲਾ ਜੀ ਭਲਾਈ ਟਰਸਟ ਹੈ, ਇਹਦੇ ਕੰਮਾਂ ਦੀ ਬਹੁਤ ਸ਼ਲਾਘਾ ਕਰਦੇ ਨੇ, ਕਿਉਂਕਿ ਬੀਬੀ ਕੌਲਾ ਟਰਸਟ ਜਿਹੜਾ ਵਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਜੁਲ ਕੇ ਇਸ ਫਲੱਡ ਰਿਲੀਫ ਦੇ ਵਿੱਚ ਵਡਮੁੱਲਾ ਯੋਗਦਾਨ ਦੇ ਰਿਹਾ ਵਾ। ਤੇ ਮਹਾਂਪੁਰਸ਼ ਸੰਤ ਬਾਬਾ ਗੁਰੂ ਇਕਬਾਲ ਸਿੰਘ ਜੀ ਦੇ ਸਾਰੇ ਹੀ ਪੈਰੋਕਾਰ ਔਰ ਮਾਤਾ ਕੌਲਾ ਜੀ ਜਿਹੜਾ ਭਲਾਈ ਟਰਸਟ ਦੇ ਸਾਰੇ ਹੀ ਜਿਹੜੇ ਸੇਵਾਦਾਰ ਨੇ, ਇਸ ਰਿਲੀਫ ਵਰਕ ਦੇ ਵਿੱਚ ਰੈੱਡ ਕਰਾਸ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਜੁਲ ਕੇ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਤੇ ਮਾਤਾ ਕੌਲਾ ਜੀ ਭਲਾਈ ਟਰਸਟ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਘੱਟ ਹੈ, ਕਿਉਂਕਿ ਬਿਲਕੁਲ ਨਿਸ਼ਕਾਮ ਸੇਵਾ ਭਾਵ ਦੇ ਨਾਲ ਇਹ ਲੋੜਵੰਦਾਂ ਦੀ ਬਾਂਹ ਫੜ ਰਹੇ ਹਨ, ਲੋੜਵੰਦਾਂ ਦੀ ਮਦਦ ਕਰ ਰਹੇ ਹਨ।
ਜੋ ਸੇਵਾ ਮਿਲੀ ਹੈ ਮੱਝ ਦੀ, ਕੀ ਕਹਿਣਾ ਚਾਹੁੰਦੇ?
ਬਾਬਾ ਜੀ ਦਾ ਧੰਨਵਾਦ ਕਰਦੇ ਹਾਂ, ਬਾਬਾ ਕੌਲਾ ਜੀ ਵੱਲੋਂ ਵੀ, ਬਾਬਾ ਇਕਬਾਲ ਵੱਲੋਂ ਵੀ ਧੰਨਵਾਦ ਕਰਦੇ ਹਾਂ। ਬਾਬਾ ਨੇ ਸਾਡੀ ਬਾਂਹ ਫੜੀ ਹੈ ਜੀ।
ਜੀ, ਕਿਹੜੇ ਪਿੰਡ ਤੋਂ ਤੁਸੀਂ?
ਮਿਆਦੀਆਂ ਤੋਂ ਜੀ।
ਕੀ ਗੱਲ ਕੀ ਹੋਈ ਸੀ ਤੁਹਾਡੇ ਨਾਲ?
ਗਲ ਗਈ, ਪਾਣੀ ਆ ਗਿਆ ਤੇ ਪਾਣੀ ਦੇ ਕਾਰਨ ਗਾਈ 3 ਦਿਨ ਡੁੱਬੀ ਰਹੀ ਵਿੱਚ। ਉਹਦੇ ਕਾਰਨ ਉਹਦੇ ਪੈਰ ਗਲ ਗਏ ਤੇ ਅਸੀਂ ਬਾਹਰ ਕੱਢੀ ਤੇ ਉਹ ਮਰ ਗਈ ਮੇਰੀ। ਇਹ ਤੋਂ ਪਹਿਲਾਂ ਗਾਵਾਂ ਚਾਰ ਮਰ ਗਈਆਂ ਮੇਰੀਆਂ। ਹਾਂਜੀ।
ਸੋ ਗੁਜ਼ਾਰਾ ਮੁਸ਼ਕਲ ਸੀ?
ਹਾਂਜੀ।
ਸੋ ਬੀਬੀ ਕੋਲਾ ਜੀ ਵੱਲੋਂ ਜਿਹੜੀ ਤੁਹਾਡੀ ਅੱਜ ਮਦਦ ਕੀਤੀ ਗਈ ਹੈ ਔਰ ਤੁਹਾਨੂੰ ਰੋਜ਼ਗਾਰ ਦਿੱਤਾ ਗਿਆ ਹੈ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਗੁਰੂ ਮਹਾਰਾਜ ਦਾ, ਬੀਬੀ ਕੋਲਾ ਜੀ ਦਾ?
ਹਾਂਜੀ। ਬਹੁਤ ਜ਼ਿਆਦਾ ਜੀ। ਹਾਂਜੀ।
ਤੇ ਇਹ ਅੱਜ ਜਕਾਰਾ ਵੀ ਲਾਇਆ ਗਿਆ।
ਹਾਂਜੀ।
ਅੱਗੇ ਵਾਸਤੇ ਜਦੋਂ ਵੀ ਇੱਥੇ ਮੱਥਾ ਟੇਕਣ ਆਉਣਾ ਤਾਂ ਗੁਰਸਿੱਖੀ ਰੂਪ ਚ ਆਉਣਾ?
ਹਾਂਜੀ।
ਪੀੜਤਾਂ ਦੇ ਲਈ ਸੇਵਾ ਮਦਦ ਦਿੱਤੀ ਜਾ ਰਹੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਹਾਂਪੁਰਖ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਸਾਧ ਸੰਗਤ ਜੀ, ਜੋ ਹੜ੍ਹ ਪੀੜਤਾਂ ਵਾਸਤੇ ਲਗਾਤਾਰ ਪਹਿਲੇ ਦਿਨ ਤੋਂ ਸਤਿਗੁਰ ਜੀ ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲੈ ਰਹੇ ਨੇ ਤੇ ਪਹਿਲੇ ਲੰਗਰ, ਫਿਰ ਰਾਸ਼ਨ, ਫਿਰ ਦਵਾਈਆਂ ਤੇ ਮੈਡੀਕਲ ਦਵਾਈਆਂ ਦੇ ਲੰਗਰ ਦੇ ਇਲਾਵਾ ਜਿਹੜੀਆਂ ਘਰ ਦੀਆਂ ਸਾਰੀਆਂ ਜ਼ਰੂਰਤਮੰਦ ਵਸਤੂਆਂ, ਜਿੱਦਾਂ ਫੋਲਡਿੰਗ ਬੈੱਡ ਭੇਜੇ ਗਏ, ਸਵੈਟਰ, ਜਰਸੀਆਂ, ਕੰਬਲ, ਸ਼ਾਲਾਂ ਔਰ ਹੋਰ ਚਾਦਰਾਂ ਤੋਂ ਇਲਾਵਾ ਅੱਜ ਜਿਹੜੀ ਨਿਵੇਕਲੀ ਸ਼ੁਰੂਆਤ ਕੀਤੀ ਜਾ ਰਹੀ ਹੈ ਮਹਾਂਪੁਰਖਾਂ ਵੱਲੋਂ, 13 ਮੱਝਾਂ ਮਹਾਰਾਜ ਜੀ ਨੇ ਭੇਜਣੀਆਂ ਸੀ। ਮਹਾਂਪੁਰਖਾਂ ਨੇ ਉਸ ਇਲਾਕੇ ਵਿੱਚ ਉੱਥੋਂ ਦੇ ਸਾਰੇ ਸਰਪੰਚਾਂ ਨਾਲ ਸਲਾਹ ਕਰਕੇ ਜਿਹੜੇ ਘਰ ਲੋੜੀਂਦੇ ਨੇ ਤੇ ਉਹਦੀ ਸ਼ੁਰੂਆਤ ਅੱਜ ਸਤਿਗੁਰ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਲੈ ਰਹੇ ਨੇ। ਪਹਿਲੀ ਮੱਝ ਮਹਾਂਪੁਰਸ਼ਾਂ ਵੱਲੋਂ ਭੇਜੀ ਜਾ ਰਹੀ ਹੈ ਅੱਜ ਇਸ ਖੇਪ ਵਿੱਚ ਤੇ ਨਿਰੰਤਰ ਸੇਵਾਵਾਂ ਜਾਰੀ ਰਹਿਣਗੀਆਂ ਜਿੰਨੀਆਂ ਵੀ ਸਿਰ ਤੇ ਹੱਥ ਰੱਖ ਕੇ। ਅੱਗੋਂ ਬੇਅੰਤ ਫੁਰਨੇ ਨੇ ਮਹਾਂਪੁਰਖਾਂ ਦੇ ਵੀ, ਕਿਉਂਕਿ ਹੜ੍ਹ ਪੀੜਤਾਂ ਨੂੰ ਹਰ ਸ਼ੈ ਦੀ ਲੋੜ ਆ ਤੇ ਸਿਲੰਡਰ ਵੀ ਫੁਰਨੇ ਬਣ ਰਹੇ ਆ ਵੀ ਕਿਸੇ ਤਰੀਕੇ ਇਹਨਾਂ ਨੂੰ ਸਿਲੰਡਰਾਂ ਵੀ ਮੁਹੱਈਆ ਕਰਾਈ ਜਾਣ। ਸੋ ਮਹਾਂਪੁਰਸ਼ ਆਪ, ਕਿਉਂਕਿ ਇਸ ਵੇਲੇ ਲੋੜ ਏ, ਆਪਾਂ ਜਿੰਨੇ ਹਾਂ, ਜਿਹੜਾ ਜਿੰਨੀ ਵੀ ਸਮਰੱਥਾ ਕੱਢ ਸਕਦਾ ਏ, ਮੈਂ ਤੇ ਇਹ ਸਮਝਾਂਗਾ ਇੱਕ ਪਰਿਵਾਰ ਇੱਕ ਪਰਿਵਾਰ ਨੂੰ ਹੀ ਸਾਂਭ ਲੇ ਤੇ ਆਪਾਂ ਨੂੰ ਕਿਸੇ ਹੋਰ ਸ਼ੈ ਦੀ ਲੋੜ ਹੀ ਨਹੀਂ ਹੈਗੀ। ਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।